ਆਇਓ ਆਇਓ, ਆਪਾਂ ਵੀ ਵੇਖਾਂਗੇ। ਓਏ, ਮੂੰਹ ਬੰਦ ਕਰ ਲੈ ਆਪਣਾ, ਤੈਨੂੰ ਦੱਸ ਦੇ।
ਤੇਰੀ ਪਿਸਤਲ ਦਿੰਨੇ ਆਪਣਾ ਤੇਰਾ ਮੁੰਡੇ ਦਾ ਨੀ ਜਿੱਡਾ ਸੀਤੇ ਦੀ ਕੁੜੀ ਦੇ ਉੱਤੇ ਮਾਰ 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 ਇਹਦੇ।
ਮਾਰ।
ਮੈਂ ਗੱਲ ਸਾਡੇ ਆਪਣੇ ਬੰਦੇ ਆਏ ਵੇ, ਇਹ ਗੰਦੀ ਗਾਲ ਭਾਜੀ ਕੱਢਣ ਲੱਗ ਪਿਆ ਇਹਨਾਂ ਦੀਆਂ ਕੁੜੀਆਂ ਨੂੰ।
ਸਰ, ਮੇਰਾ ਨਾਮ ਸੋਨਮ ਆ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ ਫਿਰ?
ਸਰ, ਮੈਂ ਆਪਣੀ ਬੇਟੀਆਂ ਨੂੰ ਲੈ ਕੇ ਅੰਦਰ ਬੈਠੀ ਹੋਈ ਸੀ। ਕਾਲੂ ਸਿਪਾਹੀ ਆਇਆ, ਸ਼ਰਾਬ ਨਾਲ ਰੱਜਿਆ, ਬੜੀ ਗਾਲੀ ਗਲੋਚ ਕੀਤੀ, ਬੜਾ ਮਤਲਬ ਕਿ ਇੱਥੇ ਖਲਾਰਾ ਪਾ ਕੇ ਗਿਆ, ਬੰਦੂਕ ਕੱਢੀ, ਮੇਰੇ ਪਾਪਾ ਨੂੰ ਬੰਦੂਕ ਦਿਖਾਉਣ ਲੱਗਾ। ਫਿਰ ਅਸੀਂ ਉਹਨੂੰ ਰੋਕਿਆ, ਸੰਗਤ ਨੇ ਵੀ ਰੋਕਿਆ, ਮੌਜੂਦਾ ਪੰਡਿਤ ਜੀ ਵੀ ਇੱਥੇ ਹਾਜ਼ਰ ਸਨ। ਕੱਲ੍ਹ ਕੱਲ੍ਹ ਬਾਰਾਂ ਵਜੇ ਦਾ ਕੰਮ ਆਏ, ਉਹਨਾਂ ਨੂੰ ਰੋਕਿਆ, ਬੜੀ ਗਾਲੀ ਗਲੋਚ ਕੀਤੀ, ਹੱਥੀਂ ਪੈਣ ਤੱਕ ਗਿਆ ਸਾਡੇ, ਮੇਰੇ ਲੱਤਾਂ ਮਾਰੀਆਂ, ਸੱਟ ਲੱਗੀ, ਮੇਰੀ ਮੰਮੀ ਦੇ ਵੀ ਕੱਲ੍ਹ ਬਾਲ ਪੁੱਟਣ ਤੱਕ ਗਿਆ ਏ।
ਠੀਕ ਹੈ।
ਬੜਾ ਇਹਨਾਂ ਨੂੰ ਰੋਕਿਆ, ਮੁਲਾਜ਼ਮਾਂ ਨੂੰ ਵੀ ਰੋਕਿਆ, ਉਹ ਉਲਟ ਸਾਨੂੰ ਬੋਲਣ ਲੱਗ ਗਏ ਕਿ ਅਸੀਂ ਤੁਹਾਨੂੰ ਆਹ ਕਰ ਦੇਣਾ, ਇੱਦਾਂ ਕਰ ਦੇਣਾ ਵਾ, ਤੁਸੀਂ ਮੈਨੂੰ ਜਾਣਦੇ ਨਹੀਂ, ਸਾਨੂੰ ਧਮਕੀਆਂ ਦੇਣ ਲੱਗ ਗਏ। ਤੇ ਮੇਰੀ ਇਹੀ ਗੁਜ਼ਾਰਿਸ਼ ਹੈਗੀ ਆ ਕਿ ਸਾਡੇ ਨਾਲ ਨਿਆਂ ਕੀਤਾ ਜਾਵੇ।
ਮੇਰਾ ਨਾਮ ਭਾਰਤ ਭੂਸ਼ਣ ਆ।
ਤੇ ਕੀ ਹੋਇਆ ਕੀ?
ਮੈਂ ਮੰਦਿਰ ਦਾ ਪ੍ਰਧਾਨ ਆ। ਇੱਥੇ ਕੱਲ੍ਹ ਇੱਕ ਕਾਲੂ ਸਿਪਾਹੀ ਹੈਗਾ, ਜਿਹਦਾ ਚੌਂਤੀ ਛਪੰਜਾ ਬੈਲਟ ਨੰਬਰ ਆ, ਉਹ ਰੱਜਿਆ ਸ਼ਰਾਬ ਦੇ ਨਾਲ ਇੱਥੇ ਮੰਦਿਰ 'ਤੇ ਆਣ ਕੇ, ਆ ਮੇਰੀ ਗੁੜੀਆ ਮੰਦਿਰ 'ਤੇ ਰਹਿੰਦੀ ਆ, ਇਹਨੂੰ ਗਾਲ ਮੰਦਾ ਕੱਢਣ ਲੱਗ ਪਿਆ। ਜਿੱਧਰੋਂ ਉੱਧਰੋਂ ਮੈਂ ਵੀ ਘਰੋਂ ਆਉਣ ਡਿਆ ਆਪਣੀ ਘਰ ਦੀ ਨਾਲ ਲੈ ਕੇ, ਤੇ ਜਦੋਂ ਵੇਖਿਆ ਮੇਰੀ ਕੁੜੀ ਨੂੰ ਗਾਲ ਮੰਦਾ ਕੱਢਣ ਡਿਆ ਸੀ, ਤਾਂ ਆਪਾਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਪਿਸਤੌਲ ਕੱਢੀ ਤੇ ਮੇਰੇ ਕੰਨ 'ਤੇ ਰੱਖਤੀ। ਤੇ ਉਹ ਤੋਂ ਬਾਅਦ ਪਬਲਿਕ ਇਕੱਠੀ ਹੋ ਗਈ ਤਾਂ ਭੱਜਣ ਲੱਗਾ ਤੇ ਪਿਸਤੌਲ ਇਹਦੀ ਡਿੱਗ ਗਈ, ਤੇ ਜੋ ਮੇਰੀ ਗੁੜੀਆ ਨੇ ਫੜ ਲਈ, ਮੇਰੀ ਗੁੜੀਆ ਨੇ ਫੜ ਕੇ ਇੱਥੋਂ ਮੁਲਾਜ਼ਮ ਆਪਣੇ ਸਨ ਸਿਟੀ ਦੇ ਮੋੜ 'ਤੇ ਖਲੋਤੇ ਹੁੰਦੇ, ਉਹਨਾਂ ਨੂੰ ਬੁਲਾਇਆ ਤਾਂ ਉਹਨਾਂ ਨੂੰ ਦੇ ਦਿੱਤੀ। ਆਹ ਹਮੇਸ਼ਾ ਹੀ ਹੁੰਦਾ, ਨਾਲੇ ਮੇਰੀ ਕੁੜੀ ਨੂੰ ਗਾਲਾਂ ਕੱਢਦਾ, ਕਦੀ ਸਾਨੂੰ ਕੱਢ ਕੱਢਦਾ ਗਾਲਾਂ।
ਨਹੀਂ, ਉਹਦੇ ਨਾਲ ਕੋਈ ਪੁਰਾਣੀ ਰੰਜਿਸ਼ ਹੈਗੀ ਤੁਹਾਡੀ?
ਕੋਈ ਪੁਰਾਣੀ ਰੰਜਿਸ਼ ਨਹੀਂ ਆ, ਐਵੇਂ ਨਜਾਇਜ਼ ਕਰਦਾ, ਹਾਂ, ਹਰਾਸਮੈਂਟ ਕਰਦਾ ਸਾਨੂੰ।
ਠੀਕ ਹੈ।
ਆਹ ਛੋਟਾ ਸ਼ਿਵਾਲਾ ਸਨ ਸਿਟੀ ਮੋਲ, ਸਰਵ ਧਰਮ ਏਕਤਾ ਮੰਦਰ।
ਤੇ ਤੁਸੀਂ ਥਾਣੇ ਜਾ ਕੇ ਕੋਈ ਕੰਪਲੇਂਟ ਲਿਖਾਈ ਉਹਦੇ ਖਿਲਾਫ?
ਹਾਂ, ਮੇਰੀ ਗੁੜੀਆ ਨੇ ਲਿਖਵਾਈ ਆ ਕੰਪਲੇਂਟ।
ਤੇ ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਇਹ ਕੋਈ ਕਾਰਵਾਈ ਨਹੀਂ ਆ।
ਤੇ ਜਿਹੜੀ ਉਹਦੀ ਬੰਦੂਕ ਇੱਥੇ ਡਿੱਗੀ, ਉਹ ਕਿੱਥੇ ਗਈ ਆ?
ਪੁਲਿਸ ਉਹ ਬੰਦੂਕ ਆਪਾਂ ਮੁਲਾਜ਼ਮਾਂ ਨੂੰ ਹੀ ਜਮ੍ਹਾਂ ਕਰਾਤੀ।
ਠੀਕ ਹੈ, ਕਿਹੜੇ ਥਾਣੇ ਕਿਹੜੇ ਜਮ੍ਹਾਂ ਕਰਾਈ?
ਆ ਮੋਹਕਮਪੁਰੇ ਥਾਣੇ।
ਮੋਹਕਮਪੁਰੇ ਦੇ ਮੁਲਾਜ਼ਮ ਖਲੋਤੇ ਆ, ਸਨ ਸਿਟੀ ਦੇ ਖਲੋਤੇ ਹੁੰਦੇ ਆ, ਤਾਂ ਆਪਾਂ ਉਹਨਾਂ ਨੂੰ ਹੀ ਦੇ ਦਿੱਤੀ ਸੀ।
ਉਹਨਾਂ
ਹਾਂ, ਉਹਨਾਂ ਦੇ ਸਾਹਮਣੇ ਵਾਕ ਹੋਇਆ ਹੋਇਆ। ਉਹ ਬਾਅਦ ਚ ਆਏ ਜਦੋਂ ਇਹਨਾਂ ਦੀ ਕਹਿਣ ਦਾ ਮਤਲਬ ਗਾਲ ਮੰਦਾ ਕੱਢਣ ਡਿਆ ਸੀ, ਉਹ ਛੱਡਦਾ ਨਹੀਂ ਸੀ ਗਾਲ ਮੰਦਾ ਕੱਢਣਾ।
ਪੁਲਿਸ ਵਾਲਿਆਂ ਨੂੰ ਤੁਸੀਂ ਬੁਲਾ ਕੇ ਲਿਆਏ?
ਆਹ ਆਪਾਂ ਪੁਲਿਸ ਵਾਲਿਆਂ ਨੂੰ ਬੁਲਾ ਕੇ ਲਿਆਏ।
ਤੇ ਦੋਸ਼ੀ ਨੂੰ ਤੇ ਹਥਿਆਰ ਨੂੰ ਦੋਵੇਂ ਤੁਸੀਂ ਉਹਨਾਂ ਨੂੰ ਜਮ੍ਹਾਂ ਕਰਾ
ਆ ਉਹਨਾਂ ਨੂੰ ਜਮ੍ਹਾਂ ਕਰਾ ਦਿੱਤੇ।
ਉਹ ਵਰਦੀ ਦੇ ਵਿੱਚ ਹੈਗਾ ਸੀ ਪੁਲਿਸ?
ਨਹੀਂ ਨਹੀਂ, ਉਹ ਸੌਂਫੀ ਹੈਗਾ, ਉਹ ਕਹਿੰਦਾ ਵਰਦੀ ਤੋਂ ਬਗੈਰ ਹੀ, ਪਤਾ ਨਹੀਂ ਕਿੱਥੋਂ ਰੱਜਿਆ ਆ ਗਿਆ।
ਵਰਦੀ ਤੋਂ ਬਗੈਰ।
ਆ ਹਫ਼ਤੇ ਬਾਅਦ, ਪੰਦਰਾਂ ਦਿਨਾਂ ਬਾਅਦ ਬਾਹਰ ਮੇਰੀ ਗੁੜੀਆ ਫੁੱਲਾਂ ਦੀ ਦੁਕਾਨ ਲਾਉਂਦੀ ਆ, ਆ ਗਾਲ ਮੰਦਾ ਕੱਢ ਕੇ ਜਾਂਦਾ ਹੀ ਜਾਂਦਾ।
ਥੋੜੀ ਜ਼ੋਰ ਦੀ ਬੋਲੋ।
ਮੈਂ ਮੇਰਾ ਨਾਮ ਰਚਨਾ ਆ, ਇਹ ਮੇਰੇ ਹਸਬੈਂਡ ਆ। ਉਹ ਇੱਦਾਂ ਹੀ ਕਰਦਾ ਆ ਕੇ ਇੱਥੇ ਗਾਲੀ ਗਲੋਚ ਕਰਦਾ, ਗੁੰਡਾਗਰਦੀ ਕਰਦਾ ਆ। ਅਤੇ ਕੱਲ੍ਹ ਅਸੀਂ ਗਏ ਹਾਂ ਕੰਪਲੇਂਟ ਲਿਖਾਉਣ ਅਤੇ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ। ਅਤੇ ਅਸੀਂ ਇਹੀ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਇਹਦੀ ਗੁੰਡਾਗਰਦੀ ਬੰਦ ਕੀਤੀ ਜਾਵੇ। ਪਬਲਿਕ ਵੀ ਬਹੁਤ ਪਰੇਸ਼ਾਨ ਹੁੰਦੀ ਹੈ ਨਾ ਇਹਦੇ ਤੋਂ। ਇਹ ਅੱਗੇ ਵੀ ਤੇ ਮੁਲਾਜ਼ਾ ਵੀ ਇਹਦਾ ਕਰਾਇਆ ਆ, ਇੱਕ ਸੌ ਵੀਹ ਆਈ ਇਹਦੀ, ਜਿਹੜਾ ਇਹਦਾ ਮੁਲਾਜ਼ਾ ਕਰਾਇਆ ਹੈ।
ਇਹਦਾ ਮੁਲਾਜ਼ਾ ਵੀ ਕਰਾਇਆ,
ਅਤੇ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਇਨਸਾਫ ਮਿਲੇ ਬਸ।
ਸਾਨੂੰ ਇਨਸਾਫ਼ ਮਿਲੇ।
ਇਹ ਤੁਹਾਨੂੰ ਕਿਉਂ ਵਾਰ-ਵਾਰ ਤੰਗ ਕਰਦਾ?
ਇਸ ਕਰਕੇ ਬਖਸ਼ੇ ਦਿੰਦੇ ਐਵੇਂ ਨਜਾਇਜ਼ ਹੀ।
ਇਹ ਪਤਾ ਨਹੀਂ ਜੀ, ਇਹ ਨਜਾਇਜ਼ ਗੁੰਡਾਗਰਦੀ ਕਰਦਾ ਇਹ ਆ ਕੇ, ਵਰਦੀ ਦਾ ਰੋਹਬ ਪਾਉਂਦਾ ਆ ਅਤੇ ਇਹਨੂੰ ਰੋਕਿਆ ਜਾਵੇ।
ਵਰਦੀ ਦਾ ਰੋਹਬ ਪਾਉਂਦਾ।
ਵਰਦੀ ਦਾ ਰੋਹਬ ਥੋੜ੍ਹੀ ਕੋਈ ਝੱਲਦੇ ਹੁੰਦੇ ਆ। ਇਹ ਮੰਦਰ ਆ, ਕੋਈ ਉੱਦਾਂ ਦੀ ਜਗ੍ਹਾ ਥੋੜ੍ਹੀ ਆ ਕਿ ਜਿੱਥੇ ਬਰਦਾਸ਼ਤ ਕੀਤਾ ਜਾਵੇ, ਪਰ ਇਹ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਇਹਨੇ ਕੀਤੀ ਹੈਗੀ। ਅਤੇ ਅੱਗੇ ਉਹ ਸਾਨੂੰ ਕੀਤਾ ਆ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਪਰ ਹੁਣ ਹੱਦ ਤੋਂ ਵੱਧ ਹੀ ਹੋ ਗਿਆ ਆ।
ਅੱਗੇ ਕਈ ਵਾਰੀ ਬਰਦਾਸ਼ਤ ਕੀਤਾ ਨਹੀਂ,
ਪਿਸਟਲ ਕੱਢਣੀ, ਗੁੰਡਾਗਰਦੀ ਕਰਨੀ, ਗੰਦੀਆਂ ਗਾਲਾਂ।
ਮੇਰੀਆਂ ਕੁੜੀਆਂ ਕੋਲ
ਮੇਰੇ ਇਹਨੇ ਵਾਲ ਪੁੱਟਣ ਦੀ ਕੋਸ਼ਿਸ਼ ਕੀਤੀ, ਮੇਰੇ ਉੱਤੇ ਟੋਪੀ ਡਿੱਗੀ ਆ, ਸਾਰਿਆਂ ਨੇ ਦੇਖੀ ਬਾਹਰ। ਗੁੜੀਆ ਮੇਰੀ ਤੇ ਲੱਤਾਂ ਮਾਰੀਆਂ ਇਹਨੇ, ਗੰਦੀ ਗਾਲ, ਗੰਦੇ ਇਸ਼ਾਰੇ ਕਰ ਕਰਕੇ ਇਹਨੇ ਗੰਦੀਆਂ ਗਾਲਾਂ ਕੱਢੀਆਂ।
ਉਹ ਮੁਲਾਜ਼ਮ ਹੋ ਕੇ ਪਿਆ।
ਮੁਲਾਜ਼ਮ ਹੋ ਕੇ ਸਾਨੂੰ ਧਮਕੀਆਂ ਦਿੰਦੇ ਇਹ।
ਇਹ ਕੱਲ੍ਹ ਦਾ ਮਸਲਾ ਮੇਰੇ ਜਿਹੜਾ ਨੋਟਿਸ ਵਿੱਚ ਆਇਆ ਅਤੇ ਇਸ ਸੰਬੰਧੀ ਜਿਹੜਾ ਮੈਂ ਵੈਰੀਫਾਈ ਕਰ ਰਿਹਾ ਅਤੇ ਜਿਨ੍ਹਾਂ ਨੂੰ ਕੰਪਲੇਂਟ ਦਿੱਤੀ ਗਈ ਉਹਨਾਂ ਨੂੰ ਬੁਲਾਇਆ ਗਿਆ ਥਾਣੇ ਅਤੇ ਥਾਣੇ ਬੁਲਾ ਕੇ ਇਸ ਦੇ ਵਿੱਚ ਜੋ ਵੀ ਬਣਦਾ ਹੋਊਗਾ, ਜੇ ਕੋਈ ਕਾਰਵਾਈ ਬਣਦੀ ਹੋਊ, ਉਹ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਇਹ ਵੈਰੀਫਾਈ ਕਰਾਂਗੇ ਵੀ ਇਹਨੇ ਮੁਲਾਜ਼ਮ ਨੇ ਉੱਥੇ ਇੱਕ ਆਪਣਾ ਵੈਪਨ ਉਹਨਾਂ ਨੂੰ ਦਿਖਾਇਆ ਕਿ ਇਹਨੂੰ ਯੂਜ਼ ਕੀਤਾ ਕਿ ਨਹੀਂ ਕੀਤਾ। ਹਾਂਜੀ, ਉਹ ਮੁਲਾਜ਼ਮ ਨੂੰ ਲਿਆਂਦਾ ਸੀ, ਉਹਨੂੰ ਲਿਆ ਕੇ ਅਸੀਂ ਉਹਦਾ ਜਿਹੜਾ ਵੀ ਮੁਲਾਜ਼ਾ ਵੀ ਕਰਾਇਆ ਸੀ ਅਤੇ ਇਸ ਤੋਂ ਇਲਾਵਾ ਜਿਹੜਾ ਉਹ ਜਿਹੜਾ ਵੈਪਨ ਹੈ ਉਹਨੂੰ ਮੱਧਿਆ ਮਾਲ ਦੇ ਵਿੱਚ ਅਸੀਂ ਰੱਖਿਆ ਹੋਇਆ ਆਪਣੇ ਕੋਲ। ਨਹੀਂ, ਰਿਪੋਰਟ ਨਹੀਂ ਮੈਂ ਦੇਖੀ ਹੈਗੀ, ਪਰ ਇਹਨਾਂ ਮੈਨੂੰ ਪਤਾ ਲੱਗਾ ਵੀ ਮੁਲਾਜ਼ਮਾਂ ਨੇ ਜਿਹੜਾ ਵੀ ਉਹਦਾ ਮੁਲਾਜ਼ਾ ਕਰਾਇਆ ਸੀ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਉੱਥੇ ਦੇ ਪਰਿਵਾਰ ਮੰਦਿਰ ਦੇ ਬੰਦੇ ਸੀ, ਉਹਨਾਂ ਨੂੰ ਕੁੱਟਿਆ ਵੀ ਗਿਆ ਉਹਨਾਂ ਵੱਲੋਂ ਮੁਲਾਜ਼ਮ ਨੂੰ।
ਨਹੀਂ, ਕੁੱਟਮਾਰ ਦੇ ਸੰਬੰਧੀ ਨਹੀਂ ਕੁਛ ਵੀ ਅਜੇ ਮੈਨੂੰ ਪਤਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਸੰਬੰਧੀ ਮੈਂ ਵੈਰੀਫਾਈ ਕਰਨਾ ਹਜੇ।